ਸ਼੍ਰੀ ਗੁਰਮੀਤ ਸਿੰਘ ਐਸਐਸਪੀ jalandhar ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਤੇ ਕਾਰਵਾਈ ਕਰਦਿਆਂ ਹੋਇਆਂ ਅ, ਸਬ ਇੰਸਪੈਕਟਰ ਗੁਰਸ਼ਰਨ ਸਿੰਘ ਐਸਐਚਓ ਗੁਰਾਇਆ ਅਤੇ ਉਸ ਦੀ ਟੀਮ ਵੱਲੋਂ ਕਾਰਵਾਈ ਕੀਤੀ ਗਈ ਹੈਗੀ ਆ। ਇਸ ਇਸ ਵਿੱਚ ਚਾਲੀ ਨੰਬਰ ਐਫ ਆਈ ਆਰ ਜਿਹੜੀ ਆ ਉਹ ਉਹ ਦਰਜ ਕੀਤੀ ਗਈ ਆ। ਇਸ ਵਿੱਚ ਦੋ ਚਾਚੇ ਤਾਏ ਦੇ ਪੁੱਤ ਭਰਾ ਸੀ, ਜਿਹੜਾ ਚਾਚੇ ਦੇ ਲੜਕੇ ਨੇ ਆਪਣੇ ਤਾਏ ਦੇ ਬੇਟੇ ਦਾ ਕਤਲ ਕੀਤਾ ਹੈਗਾ। ਇਹ ਜਿਹੜਾ ਮ੍ਰਿਤਕ ਬਲਜੀਤ ਸਿੰਘ ਹੈਗਾ ਅਤੇ ਤੇਜਵੀਰ, ਇਹ ਕੱਲ੍ਹ ਸ਼ਾਮੀ ਜਿਹੜੇ ਸੀ ਰਾਤ ਸਮੇਂ ਸ਼ਰਾਬ ਪੀਣ ਦੇ ਕਰਕੇ ਫਗਵਾੜੇ ਗਏ ਸਨ। ਵਾਪਸੀ ਤੇ ਆਉਂਦਿਆਂ ਹੋਇਆਂ ਇਹ ਆਪਣੀ ਸਵਿਫਟ ਕਾਰ ਤੇ ਆ ਆ ਰਹੇ ਸੀ, ਜੋ ਇਹਨਾਂ ਦੀ ਤਕਰਾਰ ਹੋਈ, ਜੋ ਬੱਸ ਸਟੈਂਡ ਦੇ ਨਜ਼ਦੀਕ ਆ ਕੇ ਤਕਰਾਰ ਵਧਣ ਦੇ ਕਾਰਨ ਜਿਹੜਾ ਤੇਜਵੀਰ ਤੇਜੀ ਹੈਗਾ, ਇਸ ਨੇ ਆਪਣਾ ਹਾਕੀ ਜਿਹੜੀ ਸੀ ਲੋਹੇ ਵਾਲੀ, ਰੋਡ ਵਾਲੀ, ਉਹ ਕੱਢ ਕੇ ਤੇ ਆਪਣੇ ਮ੍ਰਿਤਕ ਬਲਜੀਤ ਸਿੰਘ ਦੇ ਸਿਰ ਤੇ ਤਿੰਨ ਚਾਰ ਵਾਰ ਕੀ- ਕੀਤੇ, ਜਿਸ ਨਾਲ ਉਹ ਜ਼ਖਮ ਜ਼ਖਮੀ ਹੋ ਗਿਆ ਤੇ ਉਸ ਤੋਂ ਬਾਅਦ ਉਸ ਦੀ ਕੁਝ ਸਮੇਂ ਬਾਅਦ ਹੀ ਮੌਤ ਹੋ ਗਈ।
ਇਹ ਹਸਪੀਟਲ ਮੌਤ ਹੋਈ ਹੈ ਜੀ, ਇਹ ਲੈ ਕੇ ਵੀ ਗਏ, ਪਤਾ ਲੱਗਾ ਜੀ ਕੋਈ?
ਇਹ ਜਿਹੜਾ ਇਹ ਤੇਜਵੀਰ ਸਿੰਘ ਜਿਹੜਾ ਸੀ, ਇਹ ਬਲਜੀਤ ਸਿੰਘ ਨੂੰ ਨਾਲ ਲੈ ਕੇ ਤੇ ਉੱਥੇ ਹਸਪੀਟਲ ਦਾਖਲ ਕਰਵਾਉਣ ਗਿਆ, ਜੋ ਉਸ ਉਸ ਦੀ ਉੱਥੇ ਮੌਤ ਹੋ ਗਈ। ਇਹ ਸਿਰਫ ਛੁਪਾਉਣਾ ਚਾਹੁੰਦਾ ਸੀ ਵੀ ਮੇਰਾ ਪਤਾ ਨਾ ਲੱਗੇ ਵੀ ਮੌਤ ਦਾ ਕਾਰਨ ਕੀ ਸੀ, ਪਰ ਇਹ ਤਫਤੀਸ਼ ਕਰਦਿਆਂ ਹੋਇਆਂ ਐਸਐਚਓ ਗੁਰਾਇਆ ਗੁਰਸ਼ਰਨ ਸਿੰਘ ਅਤੇ ਉਸ ਦੀ ਟੀਮ ਵੱਲੋਂ ਸਾਇੰਟੀਫਿਕ ਢੰਗ ਨਾਲ ਅਤੇ ਜਿਹੜੇ ਹਿਊਮਨ ਇੰਟੈਲੀਜੈਂਸ ਪਲੱਸ ਜਿਹੜੇ ਲੋਕੀ ਮੌਕੇ ਤੇ ਗਵਾਹ ਸਨ, ਉਹਨਾਂ ਦੀ ਪੁੱਛਗਿੱਛ ਤੋਂ ਸਾਬਤ ਹੋ ਗਿਆ ਸੀ ਵੀ ਇਹ ਜਦੋਂ ਰਾਤ ਸਮੇਂ ਹਾਕੀ ਨਾਲ ਉਹਦੇ ਸਿਰ ਤੇ ਵਾਰ ਕੀਤੇ ਸਨ ਤੇ ਉਹ ਜ਼ਖਮੀ ਹੋ ਗਿਆ ਤੇ ਜ਼ਖਮਾਂ ਦੀ ਜਿਹੜੀ ਤਾਬ ਨਾ ਝੱਲਦਿਆਂ ਹੋਇਆਂ ਉਸ ਦੀ ਜਿਹੜੀ ਮੌਤ ਆ ਉਹ ਹੋ ਗਈ।
ਕਿੰਨੀ ਕੁ ਏਜ ਹੈ ਜੀ ਮ੍ਰਿਤਕ ਦੀ?
ਇਹਦੀ ਛੋਟੀ ਏਜ ਆ, ਤੇਈ ਚੌਵੀ ਸਾਲ ਦਾ ਹੈਗਾ ਜੀ ਤੇ ਇਸ ਦੀ ਮੌਤ ਹੋ ਗਈ ਹੈਗੀ ਆ। ਬੇਸਿਕਲੀ ਇਹ ਦੋਨੋਂ ਜਿਹੜੇ ਸੀ ਇਹ ਅ- ਆਪਣੇ ਤਰਖਾਣ ਅ, ਲੱਕੜ ਦਾ ਕੰਮ ਕਰਦੇ ਨੇ ਤੇ ਪੇਸ਼ੇ ਵਜੋਂ, ਤੇ ਇਸ ਤਰ੍ਹਾਂ ਇਹਦੀ ਮੌਤ ਹੋਈ ਹੈ ਜੀ।
ਤੇ ਜਿਹੜੀ ਇਹਦੇ ਵਿੱਚ ਗੱਡੀ ਸੀਗੀ, ਕਾਰ ਦੇ ਨਾਲ ਹਾਕੀ ਹੈ ਜਿਹੜੀ, ਉਹ ਵੀ ਬਰਾਮਦ ਕਰ ਲਈ ਪੁਲਿਸ ਨੇ?
ਇਹ ਅ- ਦੋਸ਼ੀ ਤੇਜਵੀਰ ਸਿੰਘ ਦੀ ਅਰੈਸਟ ਪਾ ਲਈ ਹੈਗੀ ਆ। ਇਸ ਵਿੱਚ ਇਹਦਾ ਜਿਹੜਾ ਹੈਗਾ, ਜਿਹੜੀ ਇਹਨੂੰ ਵਾਕਿਆ ਦੇ ਵਿੱਚ ਮਾਰਨ ਵਾ- ਸਮੇਂ ਹਾਕੀ ਦੀ ਵਰਤੋਂ ਕੀਤੀ ਸੀ, ਉਹ ਵੀ ਬਰਾਮਦ ਕਰ ਲਈ ਗਈ ਹੈ। ਸਵਿਫਟ ਗੱਡੀ ਵੀ ਬਰਾਮਦ ਕਰ ਲਈ ਆ ਤੇ ਦੋਸ਼ੀ ਦੀ ਅਰੈਸਟ ਪੈ ਚੁੱਕੀ ਹੈਗੀ ਆ। ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਦਾ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਕਾਰਨ ਕੀ ਕੀ ਕਾਰਨ ਸਨ ਇਹਦੀ ਮੌਤ ਦੇ ਪਿੱਛੇ, ਉਹ ਜਾਣੂ ਕੀ ਉਹਨਾਂ ਸੰਬੰਧੀ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ ਜੀ ਇਹਨਾਂ ਦਾ ਕੋਈ?
ਹਜੇ ਤੱਕ ਥਾਣਾ ਦੇ ਰਿਕਾਰਡ ਮੁਤਾਬਕ ਇਹਨਾਂ ਦੇ ਬਰਖਲਾਫ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ।